ਤਰਨਤਾਰਨ ਜ਼ਿਲ੍ਹੇ ਦੇ ਪਿੰਡ ਗਹਿਰੀ ਵਿੱਚ ਦੁਬਾਰਾ ਪਹੁੰਚੇ ਹਾਂ। ਅੱਜ ਤੋਂ ਕੁਝ ਦਿਨ ਪਹਿਲਾਂ ਇੱਕ ਗੁਰਸਿੱਖ ਪਰਿਵਾਰ ਦੀ ਜਿਹੜੀ ਵੀਡੀਓ ਤੁਹਾਡੇ ਸਾਹਮਣੇ ਪਾਈ ਸੀ, ਜਿਹਦਾ ਸੱਤ ਅੱਠ ਸਾਲ ਦਾ ਬੱਚਾ ਹੈ ਤੇ ਦੋਵੇਂ ਗੁਰਦੇ ਖਰਾਬ ਆ ਤੇ ਇੱਕ ਪਾਸਾ ਜਿਹੜਾ ਬਿਲਕੁਲ ਨਹੀਂ ਚੱਲਦਾ। ਤਾਂ ਦਿੱਲੀ ਹਸਪਤਾਲ ਵਾਲੇ ਡਾਕਟਰਾਂ ਨੇ ਪੰਜ ਲੱਖ ਦਾ ਖਰਚਾ ਦੱਸਿਆ ਸੀ ਤੇ ਕੁਝ ਸਮਾਂ ਦਿੱਤਾ ਸੀ, ਪਰ ਤੁਸੀਂ ਜਾਣਦੇ ਜੇ ਕਿ ਗਰੀਬ ਪਰਿਵਾਰ ਜਿਹੜਾ ਪੰਜ ਲੱਖ ਰੁਪਈਆ ਲੈ ਕੇ ਤੇ ਕਿੱਥੋਂ ਉਸ ਸਮੇਂ ਵਿੱਚ ਪਹੁੰਚ ਸਕਦਾ ਸੀ। ਤਾਂ ਦਾਨੀ ਵੀਰਾਂ ਨੂੰ ਅਪੀਲ ਕੀਤੀ ਤਾਂ ਦਾਨੀ ਵੀਰਾਂ ਨੇ ਦਿਲ ਖੋਲ੍ਹ ਕੇ ਜਿਹੜਾ ਉਹਨਾਂ ਵੀਰਾਂ ਦੀ ਮਦਦ ਕੀਤੀ। ਉਹਨਾਂ ਨੇ ਦਿੱਲੀ ਖੜਿਆ ਸੀ, ਦਿੱਲੀ ਵਾਲੇ ਡਾਕਟਰਾਂ ਨੇ ਹੁਣ ਆਪਰੇਸ਼ਨ ਕੀਤਾ ਹੈ ਤਾਂ ਪਰ ਉਹਨਾਂ ਨੇ ਖਰਚਾ ਜਿਹੜਾ ਤਿੰਨ ਲੱਖ ਦਾ ਇੱਕ ਸਾਈਡ ਦਾ ਦੱਸਿਆ ਹੈ ਤੇ ਸਾਢੇ ਚਾਰ ਲੱਖ ਰੁਪਈਆ ਦਿਲ ਦਾ। ਤਾਂ ਆਪਰੇਸ਼ਨ ਤੋਂ ਬਾਅਦ ਲੱਖ ਲੱਖ ਰੁਪਏ ਦੇ ਦੋ ਟੀਕੇ ਦੱਸੇ ਆ, ਜਿਹੜੇ ਕਿ ਸਾਢੇ ਨੌ ਲੱਖ ਰੁਪਈਆ ਜਿਹੜਾ ਕਰੀਬ ਬਣਦਾ ਹੈ। ਤਾਂ ਪਰਿਵਾਰ ਸਾਡੇ ਨਾਲ ਮੌਜੂਦ ਹੈ। ਅਸੀਂ ਵੀਰਾਂ ਨੂੰ ਅਪੀਲ ਕਰਾਂਗੇ ਕਿ ਸਾਨੂੰ ਬੜਾ ਮਾਣ ਹੁੰਦਾ ਹੈ ਜਦੋਂ ਸਾਡੀ ਵੀਡੀਓ ਵੇਖ ਕੇ ਕਿਸੇ ਪਰਿਵਾਰ ਦੀ ਮਦਦ ਹੁੰਦੀ ਆ, ਤਾਂ ਸ਼ਾਇਦ ਇਸੇ ਦੁਆਵਾਂ ਕਰਕੇ ਅਸੀਂ ਵੀ ਹਰ ਕਿਸੇ ਦੀ ਮਦਦ ਕਰ ਪਾਉਂਦੇ ਹਾਂ। ਤਾਂ ਪਰਿਵਾਰ ਕੋਲ ਪਹੁੰਚੇ ਹਾਂ ਤਾਂ ਵੀਰਾਂ ਨੂੰ ਅਪੀਲ ਕਰਾਂਗੇ ਕਿ ਜਿਹੜੀ ਥੋੜ੍ਹੀ ਬਹੁਤੀ ਕਸਰ ਰਹਿੰਦੀ ਆ ਉਹ ਵੀ ਪੂਰੀ ਕਰ ਦਿਓ, ਤਾਂ ਜੋ ਇਹ ਮਾਤਾ ਪਿਤਾ ਨੂੰ ਬੱਚਾ ਜਿਹੜਾ ਤੰਦਰੁਸਤ ਹੋ ਕੇ ਮਿਲ ਸਕੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਇਹ ਵੀ ਜੀ ਕੀ ਨਾਮ ਆ ਤੇ ਕਿਹੜਾ ਪਿੰਡ ਆ? ਦਿੱਲੀ ਲੈ ਕੇ ਗਏ ਸੋ ਬੱਚੇ ਨੂੰ, ਕੀ ਉਹਨਾਂ ਨੇ ਦੱਸਿਆ?
ਹਾਂਜੀ, ਅਸੀਂ ਨਾ ਬੱਚੇ ਨੂੰ ਦਿੱਲੀ ਲੈ ਕੇ ਗਏ ਹਾਂ। ਹਾਂਜੀ, ਉੱਥੇ ਸ਼ਿਫਟ ਕਰਵਾਇਆ ਸੀ।
ਹੂੰ
ਹਾਂਜੀ, ਅਤੇ ਉਹਨਾਂ ਬੱਚੇ ਦਾ ਆਪਰੇਟ ਕੀਤਾ ਇੱਕ ਸਾਈਡ ਤੋਂ, ਇਹਦਾ ਸਾਈਡ ਨਹੀਂ ਸੀ ਚੱਲਦੀ, ਸਰਕਲ ਨਹੀਂ ਸੀ ਚੱਲਦਾ, ਅਤੇ ਉਹਨਾਂ ਕਿਹਾ ਵੀ ਇਹ ਤਿੰਨ ਲੱਖ ਰੁਪਈਆ ਬੱਚੇ ਦੀ ਇੱਕ ਸਾਈਡ ਦਾ ਲੱਗੂਗਾ।
ਹੂੰ ਹੂੰ
ਇਹ ਬੱਚਾ ਨੀਲਾ ਹੋ ਜਾਂਦਾ ਨਾ।
ਹੂੰ
ਹਾਂਜੀ, ਨੀਲਾ ਹੋ ਜਾਂਦਾ ਵਾ ਅਤੇ ਉਹਦਾ ਆਪਰੇਸ਼ਨ ਕਰਕੇ ਅਤੇ ਉਹਨਾਂ ਪਾਈਪ ਪਾਈ ਆ ਵੀ ਬੱਚੇ ਦਾ ਸਰਕਲ ਚੱਲ ਜੇ।
ਹੂੰ
ਅਤੇ ਹਾਂਜੀ, ਅਤੇ ਆਪਾਂ ਸੱਜਣ ਵੀਰਾਂ ਦਾ ਧੰਨ ਧੰਨਵਾਦ ਬਹੁਤ ਇੰਨਾ ਕਹਿਣਾ ਚਾਹੁੰਦੇ ਹਾਂ ਵੀ ਚਲੋ ਥੋੜ੍ਹੀ ਕੁ ਕਸਰ ਰਹਿ ਗਈ ਆ ਪੈਸਿਆਂ ਦੀ, ਅਤੇ ਬਹੁਤ ਬਹੁਤ ਧੰਨਵਾਦ ਆ ਵੀ ਬੱਚੇ ਦਾ ਇਲਾਜ ਕਰਾਇਆ ਜਾਵੇ।
ਕਿੰਨਾ ਉਹਨਾਂ ਨੇ ਖਰਚਾ ਦੱਸਿਆ ਏ ਤੇ ਕਿੰਨੇ ਦਿਨ ਤੁਸੀਂ ਉੱਥੇ ਰਹੇ ਹੋ, ਇਹ ਵੀ ਜ਼ਰੂਰ ਦੱਸਿਓ।
ਅਤੇ ਨਾ ਪੰਜ ਦਿਨ ਰੱਖਿਆ ਉਹਨਾਂ ਨੇ ਹੋਸਪਿਟਲ ਦਾਖਲ।
ਹੂੰ
ਹਾਂਜੀ, ਅਤੇ ਖਰਚਾ ਉਹਨਾਂ ਨੇ ਦੱਸਿਆ ਵੀ ਸਾਢੇ ਨੌ ਲੱਖ ਦਾ ਹੀ ਆ ਸਾਰਾ ਖਰਚਾ ਇਹਦਾ ਬੱਚੇ ਦਾ।
ਹੂੰ ਕੀ ਕਿਸ ਤਰ੍ਹਾਂ ਕਿਸ ਤਰ੍ਹਾਂ?
ਹਾਂਜੀ, ਤਿੰਨ ਲੱਖ ਰੁਪਈਆ ਉਹਨਾਂ ਇੱਕ ਸਾਈਡ ਦਾ ਮੰਗਿਆ ਜਿਹੜਾ ਸਰਕਲ ਚੱਲਣਾ, ਅਤੇ ਸਾਢੇ ਚਾਰ ਲੱਖ ਰੁਪਈਆ ਉਹਨਾਂ ਮੰਗ ਕਿਹਾ ਵਾ ਵੀ ਜਿਹੜਾ ਦਿਲ ਦਾ ਆਪਰੇਸ਼ਨ ਹੋਣਾ ਇਹ ਤੋਂ ਬਾਅਦ, ਅਤੇ ਆਪਰੇਸ਼ਨ ਤੋਂ ਬਾਅਦ ਇੱਕ ਇੱਕ ਲੱਖ ਰੁਪਈਏ ਦਾ ਟੀਕਾ ਲੱਗਣਾ ਉਹਨੂੰ।
ਹੂੰ ਹੂੰ ਹੂੰ
ਹਾਂਜੀ, ਦੋ ਲੱਗਣਗੇ ਟੀਕੇ ਅਤੇ ਬੱਚਾ ਠੀਕ ਹੋ ਜਾਏਗਾ। ਅਤੇ ਬੱਚੇ ਦਾ ਚਲੋ ਬਹੁਤ ਬਹੁਤ ਧੰਨਵਾਦ ਸਾਰੇ ਸੱਜਣ ਵੀਰਾਂ ਦਾ ਵੀ ਚਲੋ ਸਾਨੂੰ ਥੋੜ੍ਹੀ ਕੁ ਮਦਦ ਰਹਿ ਗਈ ਆ ਕਰਨ ਵਾਲੀ, ਜੇ ਕੋਈ ਦਨ ਦਾਨੀ ਸੱਜਣ ਹੈਗਾ ਤਾਂ ਕਰ ਸਕੇ।
ਹਾਂਜੀ।
ਕੋਈ ਨਹੀਂ, ਅਸੀਂ ਵੀ ਇਹ ਵੀ ਦੱਸ ਦਿਓ ਕਿ ਜਿਹੜਾ ਦਾਨੀ ਵੀਰਾਂ ਨੇ ਪਹਿਲਾਂ ਪੈ ਮਦਦ ਕੀਤੀ ਆ, ਉਹ ਕਿੰਨੇ ਕੁ ਪੈਸੇ ਹੋ ਗਏ ਨੇ?
ਹਾਂਜੀ ਹਾਂਜੀ ਚਲੋ ਉਹ ਤੇ ਪੈਸੇ ਹੋ ਗਏ ਚਾਰ ਲੱਖ ਰੁਪਈਆ ਹੋ ਗਿਆ ਸੀ। ਅਤੇ ਹਾਂਜੀ, ਸਾਨੂੰ ਬਾਹਰੋਂ ਭਾਅ ਜੀ ਨੇ ਕਿਹਾ ਸੀ ਵੀ ਲੱਖ ਰੁਪਈਆ ਅਸੀਂ ਪਾ ਦਿੰਦੇ ਹਾਂ, ਪੰਜ ਲੱਖ ਰੁਪਈਆ ਹੋ ਗਿਆ ਸੀ। ਅਸੀਂ ਇਸ ਕਰਕੇ ਫਿਰ ਇਹਨੂੰ ਲੈ ਕੇ ਚਲੇ ਗਏ ਦਿੱਲੀ ਅਤੇ ਓਨੇ ਪੈਸੇ ਜਿੰਨੇ ਉਹਨਾਂ ਦੱਸੇ ਸੀ ਓਨੇ ਤਾਂ ਹੋ ਗਏ ਸੀ ਪੂਰੇ। ਉਹਨਾਂ ਫਿਰ ਚੈੱਕ ਕੀਤਾ ਵਾ, ਉਹਨਾਂ ਕਿਹਾ ਵੀ ਤੁਸੀਂ ਬੱਚੇ ਦੀ ਜ਼ਿਆਦਾ ਕੰਡੀਸ਼ਨ ਕੰਡੀਸ਼ਨ ਖਰਾਬ ਕਰਕੇ ਲਿਆਂਦੀ ਆ ਵੀ ਹਾਂਜੀ, ਇਹਦਾ ਹੁਣ ਇੰਨਾ ਪੈਸੇ ਵੱਧ ਲੱਗ ਸਕਦੇ ਆ, ਫਿਰ ਬੱਚਾ ਠੀਕ ਹੋਊਗਾ। ਹਾਂਜੀ, ਅਤੇ ਅਸੀਂ ਚਲੋ ਉਦੋਂ ਗਰੀਬ ਆਦਮੀ ਬੰਦੇ, ਸਾਡੇ ਤੋਂ ਨਹੀਂ ਇਲਾਜ ਹੋਇਆ। ਉਦੋਂ ਜਦੋਂ ਬੱਚੇ ਦਾ ਇਲਾਜ ਕਰਾਉਣ ਦਾ ਮੌਕਾ ਸੀ, ਉਦੋਂ ਸਾਡੇ ਤੋਂ ਪੈਸੇ ਨਹੀਂ ਸੀ ਹੈਗੇ। ਹਾਂਜੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ।
ਤਾਂ ਅਸੀਂ ਬੱਚੇ ਦੀ ਮਾਤਾ ਨਾਲ ਵੀ ਗੱਲਬਾਤ ਕਰਦੇ ਹਾਂ। ਭੈਣ ਜੀ, ਕੀ ਤੁਸੀਂ ਦਿੱਲੀ ਲੈ ਕੇ ਗਏ ਹੋ ਤੇ ਕੀ ਉਹਨਾਂ ਨੇ ਹੁਣ ਕਿਹਾ ਹੈ?
ਹਾਂਜੀ, ਉਹਨਾਂ ਨੇ ਇਹੀ ਕਿਹਾ ਵਾ ਕਿ ਬੱਚੇ ਦਾ ਮਤਲਬ ਕਿ ਕਿ ਮਤਲਬ ਕਿ ਇਹਦਾ ਵੀ ਇਹਦਾ ਇੱਕ ਸਾਈਡ 'ਤੇ ਵੀ ਆਪਰੇਸ਼ਨ ਹੋਇਆ ਵਾ ਪੱਟ ਲਾਗੋਂ, ਅਤੇ ਉਹ ਕਹਿੰਦੇ ਕਿ ਜਿਹੜੀ ਇੱਕ ਸਾਈਡ ਖਲੋਤੀ ਆ ਉਹਦਾ ਤਿੰਨ ਲੱਖ ਰੁਪਈਆ ਵੱਖਰਾ ਲੱਗੂਗਾ ਅਤੇ ਜਿਹੜਾ ਦਿਲ ਦਾ ਆਪਰੇਸ਼ਨ ਹੋਣਾ ਵਾ ਉਹਦਾ ਪੰਜ ਲੱਖ ਰੁਪਈਆ ਵੱਖਰਾ ਲੱਗੂਗਾ, ਸਾਢੇ ਚਾਰ।
ਸਾਢੇ ਚਾਰ ਲੱਖ।
ਹੂੰ ਤੇ ਦੋ ਟੀਕੇ ਵੀ।
ਹਾਂਜੀ ਹਾਂਜੀ, ਦੋ ਟੀਕੇ ਲੱਖ ਲੱਖ ਰੁਪਈਏ ਦੇ ਕਿ ਦੋ ਮਹੀ ਮਹੀਨੇ ਮਹੀਨੇ ਬਾਅਦ ਲੱਗੇਗਾ।
ਹੁਣ ਉਹਨਾਂ ਐਨ ਆਰ ਆਈ ਵੀਰਾਂ ਨੂੰ ਕੀ ਅਪੀਲ ਕਰਦੇ ਜੇ ਜਿਨ੍ਹਾਂ ਨੇ ਅੱਗੇ ਮਦਦ ਕੀਤੀ?
ਅਸੀਂ ਤਾਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਚਲੋ ਅੱਗੇ ਵੀ ਮੇਰੇ ਵੀਰ ਭਰਾਵਾਂ ਨੇ ਮਦਦ ਕੀਤੀ ਸਾਡੀ, ਅਤੇ ਚਲੋ ਕਿ ਹੁਣ ਐਂਡ 'ਤੇ ਕੰਮ ਆਇਆ ਵਾ। ਚਲੋ ਮੈਂ ਤਾਂ ਇਹੀ ਕਹਿੰਦੀ ਹਾਂ ਕਿ ਮੇਰਾ ਵੀਰ ਭਰਾ ਹੋਰ ਹੀ ਮਦਦ ਕਰ ਦੇਣ, ਚਲੋ ਵੀ ਬੱਚੇ ਦਾ ਇਲਾਜ ਹੋ ਜੇ। ਹਾਂਜੀ, ਅਸੀਂ ਹੋਰ ਨਹੀਂ ਕੁਝ ਕਹਿਣਾ ਚਾਹੁੰਦੇ।
ਜਿਹੜੀ ਪਹਿਲਾਂ ਦਾਨੀ ਵੀਰਾਂ ਨੇ ਬੇ- ਮਦਦ ਕੀਤੀ ਆ, ਦਿੱਲੀ ਪਹੁੰਚੇ ਜੇ, ਕੁਝ ਮਨ ਨੂੰ ਸਕੂਨ ਹੋਇਆ ਹੈ? ਕਿਉਂਕਿ ਮਾਂ ਨੂੰ ਪਤਾ ਹੁੰਦਾ ਹੈ ਜਦੋਂ ਬੱਚਾ ਬਿਮਾਰ ਹੋਵੇ ਕਿੰਨਾ ਦੁੱਖ ਹੁੰਦਾ ਹੈ। ਕੁਝ ਮਨ ਨੂੰ ਸਕੂਨ ਹੋਇਆ ਹੈ ਤੇ ਕਿਵੇਂ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦੇ ਜੇ ਤੇ ਬਾਕੀ ਵੀ ਉਹਨਾਂ ਕੋਲ ਮਦਦ ਲੈਣੀ ਆ?
ਹਾਂਜੀ, ਮੈਂ ਤਾਂ ਇਹੀ ਬਸ ਕਹਿਣਾ ਚਾਹੁੰਦੀ ਹਾਂ ਕਿ ਚਲੋ ਕਿ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਹਨਾਂ ਨੇ ਚਲੋ ਕਿ ਮੇਰੇ ਬੱਚੇ ਨੂੰ ਮਤਲਬ ਕਿ ਚਲੋ ਇਲਾਜ ਕਰਵਾਉਣ ਤੱਕ ਪਹੁੰਚਾ ਤਾ ਵਾ, ਨਹੀਂ ਤਾਂ ਸਾਡੇ ਤੋਂ ਇਹਦਾ ਇਲਾਜ ਨਹੀਂ ਸੀ ਹੋ ਸਕਦਾ, ਕਿਉਂਕਿ ਜਿੰਨੇ ਉਹ ਪੈਸੇ ਮੰਗਣ ਦੇ ਆ, ਅੱਠ ਨੌ ਲੱਖ ਰੁਪਈਆ ਅਸੀਂ ਕਿੱਥੋਂ ਲਿਆਉਣਾ ਸੀ ਅਤੇ ਕਿੱਥੋਂ ਅਸੀਂ ਦੇਣਾ ਸੀ? ਤੁਹਾਨੂੰ ਪਤਾ ਸਾਡੇ ਤਾਂ ਘਰ ਤੋਂ ਵੀ ਮਤਲਬ ਕਿ ਇੱਕੋ ਕਮਰਾ ਸਾਡੇ ਤੋਂ, ਅਤੇ ਨਾ ਸਾਡੇ ਤੋਂ ਮਤਲਬ ਕੋਈ ਪੈਸਾ ਧੇਲਾ, ਸਾਡੀ ਰੋਟੀ ਮਸਾਂ ਪੱਕਦੀ ਅਤੇ ਅਸੀਂ ਇੰਨਾ ਮਤਲਬ ਪੈਸਾ ਕਿੱਥੋਂ ਲਿਆ ਕੇ ਇਹਦਾ ਇਲਾਜ ਕਰਵਾ ਸਕਦੇ ਹਾਂ। ਮੈਂ ਤਾਂ ਇਹੀ ਕਹਿਣਾ ਚਾਹਾਂਗੀ, ਚਲੋ ਮੇਰੇ ਵੀਰ ਭਰਾ ਕਿ ਇਹਦਾ ਇਲਾਜ ਕਰਵਾ ਦੇਣਾ ਅਸੀਂ, ਬਸ ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਹਾਂਜੀ।
ਤਾਂ ਅਸੀਂ ਭਾਜੀ ਕੋਈ ਗੂਗਲ ਪੇ ਨੰਬਰ ਕੋਈ ਹੈਗਾ ਹੈ ਤਾਂ ਆਪਣਾ ਬੋਲ ਦਿਓ ਦਰਸ਼ਕਾਂ ਨੂੰ।
ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਠਾਸੀ ਸੱਤ ਵੀਹ ਨੱਬੇ ਸੱਤ ਸੌ ਇੱਕ 'ਤੇ ਤੇ ਗੂਗਲ ਪੇ ਚੱਲਦਾ ਵਾ ਆਪਣਾ। ਜੇ ਹਾਂਜੀ ਵੀਰਾਂ ਨੇ ਸੇਵਾ ਪਾਉਣੀ ਹੋਵੇ ਉਹ 'ਤੇ ਪਾ ਸਕਦੇ ਆ। ਅਠਾਸੀ ਸੱਤ ਵੀਹ ਨੱਬੇ ਸੱਤ ਸੌ ਇੱਕ 'ਤੇ ਗੂਗਲ ਪੇ ਚੱਲਦਾ ਵਾ। ਇਹ 'ਤੇ ਸੱਜਣ ਵੀਰਾਂ ਨੂੰ ਬੇਨਤੀ ਹੈ ਵੀ ਚਲੋ ਬੱਚੇ ਦਾ ਐਂਡ 'ਤੇ ਕੰਮ ਆਇਆ, ਠੀਕ ਹੋ ਜਾਣਾ ਬੱਚੇ ਨੇ, ਅਤੇ ਇਹ 'ਤੇ ਸੇਵਾ ਪਾ ਸਕਦੇ ਤੁਸੀਂ।
ਤਾਂ ਮੈਂ ਉਹਨਾਂ ਦਾਨੀ ਵੀਰਾਂ ਨੂੰ ਅਪੀਲ ਕਰੂੰਗਾ ਜਿਨ੍ਹਾਂ ਨੇ ਅੱਗੇ ਹਿੰਮਤ ਕੀਤੀ ਆ, ਇਸ ਪਰਿਵਾਰ ਦੀ ਮਦਦ ਕੀਤੀ ਆ, ਤੇ ਮਾਂ ਪਿਓ ਦੇ ਵਿੱਚ ਖੁਸ਼ੀ ਦੀ ਇੱਕ ਲਹਿਰ ਆ ਕਿ ਸਾਡੇ ਬੱਚੇ ਦਾ ਆਪਰੇਸ਼ਨ ਹੋ ਜਾਣਾ ਹੈ ਤੇ ਸਾਡਾ ਬੱਚਾ ਠੀਕ ਹੋ ਜਾਣਾ ਹੈ, ਕਿਉਂਕਿ ਗੁਰਸਿੱਖ ਪਰਿਵਾਰ ਆ। ਤਾਂ ਵੀਰਾਂ ਦਾ ਬਹੁਤ ਧੰਨਵਾਦ ਆ ਤੇ ਜਿਹੜੀ ਰਹਿੰਦੀ ਕਸਰ ਆ ਉਹ ਵੀ ਪੂਰੀ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਕਿਸੇ ਦਾਨੀ ਵੀਰ ਕੋਲ ਵੀਡੀਓ ਪਹੁੰਚ ਜਾਵੇ। ਤੁਸੀਂ ਦੇਖਦੇ ਰਹੋ ਏਟੀ Pro news. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।